ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਦਾ YouTube page. ਮੈਂ ਲਕਸ਼ਮਨ, ਮੇਰੇ ਨਾਲ ਮੇਰੇ ਸਾਥੀ ਪੁਸ਼ਪਾ ਮੌਰਿਆ। ਅੱਜ ਮੁੱਦੇ ਤੇ ਗੱਲ ਕਰਾਂਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਖਿਆ ਹੋਇਆ ਇਸ ਵੇਲੇ। ਲੋਕ ਟੈਨਸ਼ਨ ਦੇ ਵਿੱਚ ਨੇ, ਹਾਲਾਂਕਿ ਜੋ ਅੰਮ੍ਰਿਤਸਰ ਦੇ ਵਿੱਚ ਰਹਿ ਰਹੇ ਨੇ ਉਹ ਵੀ ਤੇ ਜਿਹੜੇ ਬਾਹਰੋਂ ਉੱਥੇ ਆਉਂਦੇ ਨੇ ਉਹ ਵੀ, ਕਿਉਂਕਿ ਤੁਹਾਨੂੰ ਪਤਾ ਗੁਰੂ ਨਗਰੀ ਹੈ। ਗੁਰੂ ਨਗਰੀ ਦੇ ਕਰਕੇ ਕਾਫੀ ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਰੋਜ਼ ਨਤਮਸਤਕ ਹੋਣ ਗੋਲਡਨ ਟੈਂਪਲ ਦੇ ਵਿੱਚ ਆਉਂਦੀ ਹੈ, ਹਰਮੰਦਰ ਸਾਹਿਬ। ਜੀ ਹਾਂ, ਇਹ ਉਹੀ ਹਰਮੰਦਰ ਸਾਹਿਬ ਹੈ ਜਿਹਨੂੰ ਗੁਰੂ ਅਰਜਨ ਦੇਵ ਜੀ ਨੇ ਨੀਂਹ ਪੱਥਰ ਰੱਖ ਕੇ ਇਹ ਸਿੱਖ ਪੰਥ ਦੀ ਵਿੱਚ ਕਾਫੀ ਜ਼ਿਆਦਾ ਵੱਡਾ ਜਿਹੜਾ ਮੰਦਿਰ ਇਹ ਬਣਾਇਆ ਗਿਆ। ਲੱਖਾਂ ਸ਼ਰਧਾਲੂ ਇੱਥੇ ਲੰਗਰ ਵੀ ਛਕਦੇ ਨੇ, ਰੋਜ਼ ਆਉਂਦੇ ਨੇ। ਐਸਜੀਪੀਸੀ ਵੀ ਹੈ, ਐਸਜੀਪੀਸੀ ਗੁਰਦੁਆਰੇ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਗੁਰਦੁਆਰਿਆਂ ਦਾ ਪ੍ਰਬੰਧਕ ਦੇਖਦੀ ਹੈ। ਪਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਆ ਕਿ ਲਗਾਤਾਰ ਐਸਜੀਪੀਸੀ ਦੇ ਮੇਲ ਦੇ ਉੱਤੇ ਪੰਜ ਈਮੇਲ ਆ ਚੁੱਕੀਆਂ ਨੇ ਬੰਬ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਦੇ ਲੰਗਰ ਹਾਲ ਨੂੰ ਉਡਾਉਣ ਦੀ। ਤਾਂ ਇਹ ਜਿਹੜਾ ਚਰਚਾ ਹੈ ਕਾਫੀ ਗੰਭੀਰ ਰੂਪ ਦੇ ਵਿੱਚ ਹੋਣੀ ਚਾਹੀਦੀ ਹੈ। ਸਾਡੇ ਨਾਲ ਸਾਡੇ ਪੱਤਰਕਾਰ ਸਾਥੀ, ਜਿੱਦਾਂ ਪਹਿਲਾਂ ਦੱਸਿਆ ਪੁਸ਼ਪਾ ਨੇ, ਪੁਸ਼ਪਾ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਦੇ ਵੱਲੋਂ ਇਹ ਮੇਲ ਭੇਜੀ ਗਈ ਹੈ, ਕਿੱਥੇ ਤੱਕ ਹੁਣ ਤੱਕ ਇਹ ਜਾਂਚ ਪਹੁੰਚੀ ਹੈ, ਕੀ ਕੁਝ ਐਕਸ਼ਨ ਲੈ ਰਹੀ ਹੈ ਐਸਜੀਪੀਸੀ, ਪੰਜਾਬ ਪੁਲਿਸ ਤੇ ਕੇਂਦਰ।
ਜੀ, ਤਾਂ ਜਿਵੇਂ ਲਕਸ਼ ਸਾਨੂੰ ਦੱਸ ਰਹੇ ਸੀਗੇ ਕਿ ਹਰਮੰਦਰ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਗੁਰਦੁਆਰਾ ਸਾਹਿਬ ਕਹਿ ਸਕਦੇ ਹਾਂ।
ਜੀ
ਲੱਖਾਂ ਸੰਗਤਾਂ ਆਉਂਦੀਆਂ ਨੇ, ਦੇਸ਼ ਵਿਦੇਸ਼ ਤੋਂ ਲੋਕੀ ਮੱਥਾ ਟੇਕਣ ਦੇ ਲਈ ਆਉਂਦੇ ਨੇ, ਤੇ ਇਸ ਨੂੰ ਜੇਕਰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਵੇ ਤੇ ਆਪਣੇ ਆਪ ਦੇ ਵਿੱਚ ਇਹ ਕਾਫੀ ਵੱਡਾ ਮੁੱਦਾ ਹੈ, ਕਾਫੀ ਵੱਡਾ ਮਾਮਲਾ ਹੈ।
ਬਿਲਕੁਲ ਬਿਲਕੁਲ
ਤੇ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਲਕਸ਼ ਤੇ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਕਾਫੀ ਮਾਹੌਲ ਜਿਹੜਾ ਹੈ ਦਹਿਸ਼ਤ ਵਾਲਾ ਬਣ ਚੁੱਕਾ ਹੈ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਲੋਕ ਡਰੇ ਹੋਏ ਨੇ। ਇਹ ਮਾਮਲਾ ਜਿਹੜਾ ਹੈ ਛੋਟਾ ਮਾਮਲਾ ਨਹੀਂ ਕਿਹਾ ਜਾ ਸਕਦਾ।
ਬਿਲਕੁਲ
ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਵੀ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੀ ਹੈ। ਸਾਰੇ ਸੁਰੱਖਿਆ ਏਜੰਸੀਜ਼ ਜਿਹੜੀ ਹੈਗੀਆਂ ਨੇ ਉਹ ਸਾਰੀਆਂ ਲਗਾ ਦਿੱਤੀਆਂ ਗਈਆਂ ਨੇ।
ਜੀ
ਡੌਗ ਸਕੁਐਡ ਦੀ ਟੀਮ ਲਗਾਤਾਰ ਉੱਥੇ ਲੱਗੀ ਹੋਈ ਹੈ। ਜਿਹੜਾ ਅੰਮ੍ਰਿਤਸਰ ਦਾ ਬਾਹਰਲਾ ਏਰੀਆ ਅਸੀਂ ਕਹਿ ਸਕਦੇ ਹਾਂ, ਜਿਹੜਾ ਗੈਲਰੀ ਵਾਲਾ ਏਰੀਆ ਹੁੰਦਾ ਹੈ, ਉੱਥੇ ਸੁਰੱਖਿਆ ਬਲ ਤਾਇਨਾਤ ਕਰ ਦਿੱਤੀ ਗਈ ਹੈ।
ਬਿਲਕੁਲ।
ਜਿਹੜਾ ਅੰਦਰਲਾ ਏਰੀਆ ਹੈ ਉੱਥੇ ਵੀ ਜਿਹੜਾ ਹੈ ਹੁਣ ਸੁਰੱਖਿਆ ਬਲ ਦੀ ਐਂਟਰੀ ਕਰਨ ਦੀ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਉੱਥੇ ਵੀ ਸੁਰੱਖਿਆ ਬਲ ਲਗਾਇਆ ਜਾਊਗਾ, ਕਿਉਂਕਿ ਇਹ ਸੁਰੱਖਿਆ ਦੀ ਗੱਲ ਹੈ।
ਕੱਲਾ ਕੱਲਾ ਸਮਾਨ ਜਿਹੜੇ ਲੋਕ ਉੱਥੇ ਦਰਸ਼ਨ ਕਰਨ ਆ ਰਹੇ ਨੇ ਉਹਨਾਂ ਦਾ ਵੀ ਜਿਹੜਾ ਸਮਾਨ ਚੈੱਕ ਕੀਤਾ ਜਾਊਗਾ।
ਗੋਲਡਨ ਟੈਂਪਲ, ਹਾਂ ਹਾਂ ਹਾਂ
ਸੀਐਮ ਮਾਨ ਦੇ ਵੱਲੋਂ ਵੀ ਹਾਲਾਂਕਿ ਹੁਣੇ ਅੱਧੇ ਘੰਟੇ ਪਹਿਲਾਂ ਮੀਟਿੰਗ ਲਈ ਗਈ ਹੈ ਡੀਜੀਪੀ ਗੌਰਵ ਯਾਦਵ ਦੇ ਨਾਲ।
ਹੂੰ ਤੇ ਜਿਵੇਂ ਸਾਨੂੰ ਲਕਸ਼ ਨੇ ਦੱਸਿਆ ਕਿ ਹੁਣੇ-ਹੁਣੇ ਮੀਟਿੰਗ ਹੋ ਕੇ ਹਟੀ, ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਪੰਜਾਬ ਸਰਕਾਰ ਤਾਂ ਐਕਸ਼ਨ ਲੈ ਹੀ ਰਹੀ ਹੈ, ਇਸ ਦੇ ਨਾਲ ਕੇਂਦਰ ਸਰਕਾਰ ਵੀ ਇਸ ਦੇ ਵਿੱਚ ਕਾਫੀ ਜ਼ਿਆਦਾ ਐਕਟਿਵ ਨਜ਼ਰ ਆ ਰਹੀ। ਕੇਂਦਰ ਸਰਕਾਰ ਦਾ ਇਹ ਕਹਿਣਾ ਹੈ ਕਿ ਇਹ ਮਾਮਲਾ ਜਿਹੜਾ ਹੈ ਛੋਟਾ ਮਾਮਲਾ ਨਹੀਂ ਹੈ, ਇਸ ਕਰਕੇ ਇਸ ਤੇ ਅਮਿਤ ਸ਼ਾਹ ਤੇ ਪੀਐਮ ਮੋਦੀ ਵੀ ਇਸ ਦੇ ਵਿੱਚ ਐਕਸ਼ਨ ਲੈਂਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਕੱਲ ਜਿਹੜੇ ਮੰਤਰੀ ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਵੀ ਪਹੁੰਚੇ ਹੋਏ ਸੀਗੇ, ਤੇ ਤੁਹਾਨੂੰ ਦੱਸ ਦਈਏ ਕਿ ਛੇ ਈਮੇਲ ਆਈਆਂ ਨੇ ਜਿਸ ਦੇ ਵਿੱਚ ਭਗਵੰਤ ਮਾਨ ਨੂੰ ਵੀ ਸੀਸੀ ਦੇ ਵਿੱਚ ਰੱਖਿਆ ਗਿਆ ਹੈ।
ਜੀ।
ਤਾਂ ਕੀ ਇਹ ਸਵਾਲ ਖੜੇ ਹੋ ਰਹੇ ਨੇ ਤੇ ਕੀ ਪੰਜਾਬ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਹੈ ਜਾਂ ਫਿਰ ਸੀਐਮ ਮਾਨ ਨੂੰ?
ਇਹ ਤਾਂ ਇਹ ਵੀ ਹੋ ਸਕਦਾ ਹੈ ਕਿ ਖੁੱਲਾ ਚੈਲੰਜ ਕੀਤਾ ਜਾ ਰਿਹਾ ਹੋਵੇ ਜਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਸ਼ਰਾਰਤ ਕੀਤੀ ਜਾਣ ਦੀ ਕੋਸ਼ਿਸ਼ ਹੈ।
ਹਾਂ ਹੂੰ
ਪੰਜਾਬ ਦੇ ਵਿੱਚ ਅਕਸਰ ਹੀ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਚੀਜ਼ਾਂ ਏਦਾਂ ਦੀਆਂ ਕਰਾਈਆਂ ਜਾਂਦੀਆਂ ਨੇ, ਹਾਲਾਂਕਿ ਸਿੱਧ ਨਹੀਂ ਹੋਇਆ ਹੁਣ ਤੱਕ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਬਿਆਨ ਦਿੱਤੇ ਜਾਂਦੇ ਨੇ ਕਿ ਇਹ ਵਿਰੋਧੀ ਧਿਰ ਦੀ ਚਾਲ ਹੈ।
ਜੀ ਹੂੰ ਹੂੰ
ਸੀਐਮ ਮਾਨ ਦੇ ਨਾਲ ਨਾਲ ਐਮਪੀ ਔਜਲਾ ਨੂੰ ਵੀ ਜਿਹੜੀ ਕਿ ਮੇਲ ਆਈ ਹੈ, ਮੇਲ ਦੇ ਵਿੱਚ ਧਮਕੀ ਭਰਿਆ ਕਿਹਾ ਹੈ ਕਿ ਆਰਡੀਐਕਸ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਨੂੰ ਵੀ ਉਡਾਵਾਂਗੇ ਤੇ ਤੁਹਾਡੀ ਵੀ ਜਾਨ ਨੂੰ ਖਤਰਾ ਹੈ।
ਹੂੰ ਜੀ, ਤੇ ਜਿਵੇਂ ਲਕਸ਼ ਨੇ ਸਾਨੂੰ ਦੱਸਿਆ, ਆਰਡੀਐਕਸ ਰੱਖਣ ਦੀ ਧਮਕੀ ਦਿੱਤੀ ਗਈ ਹੈ। ਪਹਿਲਾ ਜਿਹੜਾ ਈਮੇਲ ਆਇਆ ਸੀ ਲਕਸ਼, ਉਸ ਦੇ ਵਿੱਚ ਵੀ ਇਹ ਕਿਹਾ ਗਿਆ ਸੀ ਕਿ ਜਿਹੜੇ ਪਾਈਪ ਨੇ, ਅੰਡਰਗਰਾਉਂਡ ਜਿਹੜੇ ਪਾਈਪਸ ਲੱਗੇ ਹੋਏ ਨੇ, ਉਸ ਦੇ ਵਿੱਚ ਆਰਡੀਐਕਸ ਲੁਕੋ ਕੇ ਰੱਖਿਆ ਗਿਆ ਹੈ ਤੇ ਉਹ ਫਟੇਗਾ।
ਜੀ
ਇਸ ਕਰਕੇ ਇਹ ਧਮਕੀ ਜਿਹੜੀ ਹੈ ਆਰਡੀਐਕਸ ਤੋਂ ਰਿਲੇਟਡ ਹੈ। ਆਰਡੀਐਕਸ ਜਿਹੜਾ ਹੈ ਉਹ ਇੰਸਟਾਲ ਕਰਨ ਦੀ ਧਮਕੀ ਦਿੱਤੀ ਗਈ ਹੈ ਤੇ ਹੁਣ ਲਗਾਤਾਰ ਸੁਰੱਖਿਆ ਏਜੰਸੀਆਂ ਇਸ ਦੇ ਵਿੱਚ ਲੱਗੀਆਂ ਹੋਈਆਂ ਨੇ, ਆਪਣਾ ਕੰਮ ਕਰ ਰਹੀਆਂ ਨੇ। ਹਾਲਾਂਕਿ ਇਹ ਕਾਫੀ ਵੱਡਾ ਮੁੱਦਾ ਇਸ ਨੂੰ ਕਵਾਂਗੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਮੁੱਦਾ, ਤੁਸੀਂ ਜਿਵੇਂ ਅਸੀਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਕਿ ਬੇਅਦਬੀਆਂ ਦਾ ਮੁੱਦਾ ਇੱਥੇ ਲਗਾਤਾਰ ਡਿਸਕਸ ਕੀਤਾ ਜਾ ਰਿਹਾ, ਪੰਜਾਬ ਵਿਧਾਨ ਸਭਾ ਦੇ ਵਿੱਚ ਡਿਸਕਸ ਕੀਤਾ ਜਾ ਰਿਹਾ ਹੈ, ਕੈਬਨਿਟ ਮੀਟਿੰਗ ਹੋ ਰਹੀਆਂ ਨੇ, ਤੇ ਜੇਕਰ ਇਸ ਤਰੀਕੇ ਦੀ ਧਮਕੀ ਆ ਰਹੀ ਹੈ ਤਾਂ ਇਹ ਵੀ ਇੱਕ ਤਰੀਕੇ ਦੇ ਨਾਲ ਬੇਅਦਬੀ ਹੀ ਕਵਾਂਗੇ।
ਜੀ ਜੀ
ਤੇ ਜੇਕਰ ਇਹ ਵਾਪਰ ਜਾਂਦੀ ਹੈ ਤੇ ਫਿਰ ਤਾਂ ਕੋਈ ਸਵਾਲ, ਮਤਲਬ ਸਵਾਲ ਤਾਂ ਬਹੁਤ ਹੀ ਵੱਡਾ ਖੜਾ ਹੋਵੇਗਾ ਕਿ ਕਿਸ ਦੀ ਇੰਨੀ ਹਿੰਮਤ ਹੋਈ ਕਿ ਸ਼੍ਰੀ ਹਰਮੰਦਰ ਸਾਹਿਬ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਜਿਵੇਂ ਕਿ ਤੁਸੀਂ ਦੱਸਿਆ ਕਿ ਪਾਈਪ ਦੇ ਅੰਦਰ ਪਾਈਪ ਦੇ ਅੰਦਰ ਆਰਡੀਐਕਸ ਪਹੁੰਚਿਆ ਕਿਵੇਂ, ਇਹ ਸਵਾਲ ਹੈ। ਚੈੱਕ ਕਰ ਰਹੀ ਹੈ, ਡੌਗ ਸਕੁਆਡ ਲੱਗੇ ਹੋਏ ਨੇ, ਜਿਹੜੀ ਸੀ ਬੀਐਸਐਫ ਹੈ, ਬੀਐਸਐਫ ਦੇ ਵੱਲੋਂ ਵੀ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ।
ਹੂੰ
ਪਰ ਕਿਤੇ ਨਾ ਕਿਤੇ ਇਹ ਸਵਾਲ ਖੜਾ ਹੁੰਦਾ ਹੈ, ਬਾਰਡਰ ਦੇ ਨਾਲ ਲੱਗਿਆ ਏਰੀਆ ਅੰਮ੍ਰਿਤਸਰ, ਤਰਨਤਾਰਨ, ਕਿਤੋਂ ਵੀ ਆਰਡੀਐਕਸ ਆ ਸਕਦਾ ਹੈ।
ਹੂੰ
ਬੀਤੇ ਦਿਨਾਂ ਦੇ ਅੰਦਰ ਬੀਐਸਐਫ ਦੇ ਵੱਲੋਂ ਡਰੋਨ ਕਈ ਫੜੇ ਗਏ, ਸੱਠ ਦੇ ਕਰੀਬ ਡਰੋਨ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਉਸ ਦੇ ਵਿੱਚ ਕਈ ਨਸ਼ਾ ਜਿਹੜਾ ਸਪਲਾਈ ਆਇਆ ਸੀ, ਹਥਿਆਰ, ਇਹ ਸਭ ਕੁਝ ਬਰਾਮਦ ਕੀਤਾ ਗਿਆ। ਪਰ ਕਿਤੇ ਨਾ ਕਿਤੇ ਪੰਜ ਸੌ ਤੋਂ ਵੱਧ ਕਿਲੋਮੀਟਰ ਦਾ ਜਿਹੜਾ ਏਰੀਆ ਹੈ, ਅਸੀਂ ਪਾਕਿਸਤਾਨ ਦੇ ਨਾਲ ਉਹ ਬਾਰਡਰ ਸ਼ੇਅਰ ਕਰਦੇ ਹਾਂ, ਤਾਂ ਕਿਤੇ ਨਾ ਕਿਤੋਂ ਉਹ ਆਰਡੀਐਕਸ ਆ ਵੀ ਸਕਦਾ ਹੈ, ਗੱਲ ਸੱਚ ਵੀ ਹੋ ਸਕਦੀ ਹੈ।
ਜੀ ਹੂੰ
ਪਰ ਜੇ ਦੂਜਾ ਪਹਿਲੂ ਦੇਖੀਏ ਤਾਂ ਦੂਜੇ ਪਾਸੇ ਕਿਸੇ ਦੀ ਸ਼ਰਾਰਤ ਵੀ ਹੋ ਸਕਦੀ ਹੈ।
ਹੂੰ ਹੂੰ
ਵਿਰੋਧੀ ਧਿਰ ਦੇ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੈ ਉਸ ਨੂੰ ਵਿਗਾੜਨ ਦੇ ਲਈ ਵੀ ਇਹ ਚਾਲ ਹੋ ਸਕਦੀ ਹੈ, ਕਿਹਾ ਜਾ ਸਕਦਾ ਹੈ।
ਹੂੰ ਹੂੰ
ਤਾਂ ਹੁਣ ਤੱਕ ਛੇ ਮੇਲਸ ਆ ਚੁੱਕੀਆਂ ਨੇ, ਛੇ ਧਮਕੀਆਂ ਆ ਚੁੱਕੀਆਂ ਨੇ ਚਾਰ ਦਿਨਾਂ ਦੇ ਅੰਦਰ, ਜਿਸ ਦੇ ਵਿੱਚ ਸੀਐਮ ਮਾਨ ਇਨਕਲੂਡ ਨੇ ਤੇ ਨਾਲ ਦੀ ਨਾਲ ਐਮਪੀ ਔਜਲਾ ਵੀ ਨੇ, ਜੋ ਕਿ ਅੰਮ੍ਰਿਤਸਰ ਦੇ ਐਮਪੀ ਨੇ।
ਹੂੰ
ਤਾਂ ਗੁਰੂ ਨਗਰੀ ਨੂੰ ਟਾਰਗੇਟ ਕੌਣ ਕਰ ਰਿਹਾ, ਇਹ ਵੱਡਾ ਸਵਾਲ ਹੈ। ਹਾਲਾਂਕਿ ਇੱਥੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਹੈ। ਚੰਡੀਗੜ੍ਹ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਵੀ ਚਰਚਾ ਕੀਤੀ ਗਈ, ਮੀਟਿੰਗ ਲਈ ਗਈ ਹੈ ਡੀਜੀਪੀ ਗੌਰਵ ਯਾਦਵ ਦੇ ਨਾਲ। ਪਰ ਕਿਤੇ ਨਾ ਕਿਤੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਆਖਰ ਪੰਜਾਬ ਹੀ ਕਿਉਂ, ਹਮੇਸ਼ਾ ਪੰਜਾਬ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
ਹੂੰ ਹੂੰ
ਚਾਹੇ ਉਹ ਚੁਰਾਸੀ ਹੋਵੇ, ਉਸ ਤੋਂ ਪਹਿਲਾਂ ਹੋਈਆਂ ਹੋਣ ਘਟਨਾਵਾਂ, ਚਾਹੇ ਉਹ ਬਾਅਦ ਦੇ ਵਿੱਚ ਹਮਲੇ ਹੋਏ ਹੋਣ, ਪਠਾਨਕੋਟ ਅਟੈਕ ਹੋਇਆ ਹੋਵੇ, ਤਾਂ ਪੰਜਾਬ ਲਗਾਤਾਰ ਸਹਿੰਦਾ ਆਇਆ। ਹੁਣੇ ਆਪਰੇਸ਼ਨ ਸੰਧੂਰ ਦੀ ਗੱਲ ਕਰੀਏ ਤਾਂ ਆਪਰੇਸ਼ਨ ਸੰਧੂਰ ਸੀ, ਉਸ ਵੇਲੇ ਪੂਰਾ ਦੇਸ਼ ਸਿਕਿਉਰ ਬੈਠਾ ਸੀ, ਸਿਰਫ ਬਾਰਡਰ ਦੇ ਨਾਲ ਲੱਗੇ ਹੋਏ ਜਿਹੜੇ ਸਟੇਟ ਸਨ ਉਹ ਖਤਰੇ ਦੇ ਵਿੱਚ ਸਨ।
ਹੂੰ
ਤਾਂ ਪੰਜਾਬ ਨੂੰ ਲਗਾਤਾਰ ਇਹ ਖਤਰਾ ਰਹਿੰਦਾ ਹੈ, ਐਸੀਆਂ ਮੇਲਸ ਆਉਂਦੀਆਂ ਰਹਿੰਦੀਆਂ ਨੇ।
ਹੂੰ
SGPC ਦੇ ਵੱਲੋਂ ਵੀ ਲਗਾਤਾਰ ਇਸ ਤੇ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਵੀ ਸਾਈਬਰ ਦੀਆਂ ਜਿਹੜੀਆਂ ਸਾਡੀਆਂ ਟੀਮਾਂ ਨੇ ਪੰਜਾਬ ਪੁਲਿਸ ਦੀਆਂ, ਉਹ ਵੀ ਖੰਗਾਲਣ ਦੇ ਵਿੱਚ ਲੱਗੀਆਂ ਹੋਈਆਂ ਨੇ ਕਿ ਆਖਰਕਾਰ ਇਹ ਮੇਲ ਕਰ ਕੌਣ ਰਿਹਾ। ਤੇ ਇੱਕ ਹੈਰਾਨੀ ਵਾਲੀ ਗੱਲ ਪੁਸ਼ਪਾ ਇਹ ਵੀ ਹੈ ਕਿ ਮੇਲ ਜਿਹੜੀ ਹੈ ਉਹ ਕਦੇ ਕੇਰਲ ਦੇ ਸੀਐਮ ਦੇ ਨਾਮ ਤੋਂ ਆਉਂਦੀ ਹੈ, ਕਦੇ ਹੋਰ ਕਿਤੋਂ ਦੇ ਵੱਡੇ ਅਧਿਕਾਰੀ ਦੇ ਨਾਮ ਤੋਂ ਆਉਂਦੀ ਹੈ।
ਹੂੰ ਹਾਂ
ਤਾਂ ਇਹ ਸਪੈਮ ਮੇਲ ਕਿਹਾ ਜਾ ਸਕਦਾ ਹੈ ਇਸ ਨੂੰ, ਕਿਸੇ ਦਾ ਨਾਮ ਵਰਤ ਕੇ ਇਹ ਮੇਲ ਕੀਤੀ ਜਾ ਰਹੀ ਹੈ।
ਹੂੰ
ਤਾਂ ਹੁਣ ਵੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਪੁਲਿਸ ਜਿਹੜੀ ਹੈ ਇਸ ਸਾਈਬਰ ਅਪਰਾਧੀ ਨੂੰ ਜੋ ਕਿ ਸ਼ਰਾਰਤ ਕਰ ਰਿਹਾ ਹੈ, ਅਕਸਰ ਹੀ ਐਸੀਆਂ ਸ਼ਰਾਰਤਾਂ ਪਹਿਲਾਂ ਵੀ ਹੋਈਆਂ, ਦਿੱਲੀ ਦੇ ਵਿੱਚ ਆਏ ਦਿਨ ਸਕੂਲਾਂ ਨੂੰ ਉਡਾਉਣ ਦੀਆਂ ਧਮਕੀਆਂ ਮਿਲਦੀਆਂ ਰਹਿੰਦੀਆਂ ਨੇ, ਉਸ ਦੇ ਵਿੱਚ ਕਈ ਨੌਜਵਾਨ ਜਿਹੜੇ ਨੇ ਉਹ ਕਈ ਵਾਰ ਮਜ਼ਾਕ ਦੇ ਵਿੱਚ ਵੀ ਮੇਲ ਭੇਜ ਦਿੰਦੇ ਨੇ ਜਾਂ ਸਾਈਬਰ ਅਪਰਾਧ ਨੂੰ ਮਜ਼ਾਕ ਮਜ਼ਾਕ ਦੇ ਵਿੱਚ ਆਨਲਾਈਨ ਡਾਰਕ ਵੈਬ ਤੇ ਜਾ ਕੇ ਦੇਖ ਕੇ ਅੰਜਾਮ ਦੇ ਦਿੰਦੇ ਨੇ।
ਹੂੰ ਹੂੰ।
ਤਾਂ ਪੰਜਾਬ ਪੁਲਿਸ ਲਗਾਤਾਰ ਲੱਗੀ ਹੋਈ ਹੈ, ਉਹ ਸਰਚ ਆਪਰੇਸ਼ਨ ਜਾਰੀ ਹੈ ਤੇ ਨਾਲ ਦੀ ਨਾਲ ਉਹ ਆਰਡੀਐਕਸ ਲੱਭਣ ਦੇ ਨਾਲ ਦੀ ਨਾਲ ਉਸ ਮੇਲ ਕਿੱਥੋਂ ਆਈਆਂ ਨੇ, ਉਸ ਦਾ ਕਿੱਥੇ ਲਿੰਕ ਹੈ, ਉਹ ਵੀ ਜਾਂਚ ਚੱਲ ਰਹੀ ਹੈ। ਹੁਣ ਦੇ ਲਈ ਫਿਲਹਾਲ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ।